ਕਈ ਈ ਰਿਕਸ਼ੇ ਉਲਟ ਜਾਂਦੇ ਸੀ, ਸੱਟਾਂ ਫੇਟਾਂ ਵੱਜਣ ਤੋਂ ਤਾਂ ਚਲੋ ਡਰ ਜਾਂਦਾ, ਫਿਰ ਵੀ ਈ ਰਿਕਸ਼ੇ ਕਈ ਵਾਰੀ ਉਲਟ ਜਾਂਦੇ। ਫਿਰ ਅਸੀਂ ਉਪਰਾਲਾ ਕੀਤਾ ਵੀ ਯਾਰ ਆਪਾਂ ਇਹ ਟੋਏ ਭਰੀਏ। ਹਰੇਕ ਬੰਦਾ ਆਪਾਂ ਨੂੰ ਉਹ ਕਰ ਰਿਹਾ ਸੀਗਾ ਵੀ ਦੇਖੋ ਜੀ ਕੰਮ ਕਰ ਰਹੇ ਹਾਂ ਆਪਾਂ, ਦੇਖੋ ਸਾਰਿਆਂ ਦੇ ਲਈ ਆਪਾਂ ਉਹ ਕਰਿਆਗਾ ਵੀ ਕੋਈ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਆਵੇ,
ਹਾਂ, ਹਾਂਜੀ ਹਾਂਜੀ ਜਦੋਂ ਖੱਡੇ ਪੂਰੇ ਗਏ, ਟਰੈਕ ਟ੍ਰੈਫਿਕ ਸਮੂਥਲੀ ਚੱਲਣ ਲੱਗ ਪੈਂਦੀ ਹੈ ਜੀ। ਨਹੀਂ ਤਾਂ ਟ੍ਰੈਫਿਕ ਬਹੁਤ ਸਲੋਅ ਚੱਲਦੀ ਸੀਗੀ, ਖੱਡੇ ਵੱਡੇ ਸੀਗੇ। ਇਹ ਸਾਡਾ ਆਪਣਾ ਡਿਊਟੀ ਦਾ ਫਰਜ਼ ਸਮਝਦੇ ਹੋਏ ਇਹ ਕੰਮ ਕੀਤਾ ਜੀ। ਬਰਸਾਤ ਦਾ ਪੂਰਾ ਜ਼ੋਰ ਹੈ, ਇਹਦੇ ਕਰਕੇ ਖੱਡੇ ਪੈ ਜਾਂਦੇ, ਪਾਣੀ ਖੜ੍ਹ ਜਾਂਦਾ ਜੀ ਅਤੇ ਖੱਡਿਆਂ ਦਾ ਪਤਾ ਨਹੀਂ ਲੱਗਦਾ ਪਾਣੀ ਦੇ ਵਿੱਚ।
ਕੋਈ ਕਿਸੇ ਨੂੰ ਵੀ ਕੋਈ ਤਕਲੀਫ ਨਹੀਂ ਹੈਗੀ, ਐਨ ਵਧੀਆ ਟ੍ਰੈਫਿਕ ਪੂਰੀ ਲੰਘਦੀ। ਅੱਗੇ ਜਾਮ ਵੀ ਲੱਗ ਜਾਂਦਾ ਸੀਗਾ ਇਹ ਟੋਇਆਂ ਦਾ ਕਰਕੇ, ਜੋ ਟੋਏ ਸੀਗੇ ਟੋਏ ਦਾ ਕਰਕੇ ਹੌਲੀ ਟ੍ਰੈਫਿਕ ਤੁਰਦੀ ਸੀਗੀ।
Ludhiana ਦੇ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਹਾਲਾਤ ਇਹ ਨੇ ਕਿ ਇੱਥੇ ਸੜਕ ਦੇ ਵਿੱਚ ਇੰਨੇ ਜ਼ਿਆਦਾ ਟੋਏ ਨੇ, ਜਿਸ ਕਾਰਨ ਇੱਥੇ ਇੱਕ ਤਾਂ ਹਾਦਸਿਆਂ ਦਾ ਡਰ ਬਣਿਆ ਰਹਿੰਦਾ, ਦੂਸਰਾ ਇਸ ਨੈਸ਼ਨਲ ਹਾਈਵੇ ਦੇ ਉੱਤੇ ਲੰਬੇ ਲੰਬੇ ਜਾਮ ਲੱਗਦੇ ਨੇ, ਜਿਸ ਨੂੰ ਦੇਖਦੇ ਹੋਏ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਹੈ ਇੱਕ ਉਪਰਾਲਾ ਕੀਤਾ ਗਿਆ, ਜਿਨ੍ਹਾਂ ਨੇ ਖੁਦ ਜਿਹੜੀ ਹੈ ਟਰਾਲੀ ਮੰਗਾ ਕੇ ਇੱਥੇ ਜਿਹੜੇ ਟੋਏ ਨੇ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਭਰਿਆ। ਤੁਸੀਂ ਉਧਰ ਦੇਖ ਸਕਦੇ ਹੋ ਕਿ ਟ੍ਰੈਫਿਕ ਮੁਲਾਜ਼ਮ ਲਗਾਤਾਰ ਕੋਸ਼ਿਸ਼ ਕਰ ਰਹੇ ਹੈ ਕਿ ਜਿੱਥੇ ਵੀ ਟੋਏ ਹੈ ਉਹਨਾਂ ਨੂੰ ਦੇਖਿਆ ਜਾਵੇ, ਅਗਰ ਕੋਈ ਜ਼ਿਆਦਾ ਗਹਿਰਾ ਟੋਇਆ ਹੈ ਤਾਂ ਉਹਨੂੰ ਜਿਹੜਾ ਭਰਿਆ ਜਾਵੇ ਔਰ ਇੱਕ ਤਾਂ ਉਸ ਟੋਏ ਦੇ ਵਿੱਚ ਮਿੱਟੀ ਔਰ ਰੋੜੀ ਜਿਹੜੀ ਹੈ ਇੱਟਾਂ ਦੀ ਜਿਹੜੀ ਹੁੰਦੀ ਹੈ ਉਹਨੂੰ ਭਰ ਕੇ ਸਿੱਟਿਆ ਜਾ ਰਿਹਾ, ਦਬਾਇਆ ਜਾ ਰਿਹਾ ਔਰ ਖੁਦ ਕਹੀਆਂ ਲੈ ਕੇ ਆਪ ਪੱਧਰ ਕਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਜੋ ਇੱਥੋਂ ਟ੍ਰੈਫਿਕ ਤਾਂ ਸਮੂਥ ਚੱਲਦੀ ਰਹੇ, ਜਾਮ ਨਾ ਲੱਗੇ ਔਰ ਦੂਸਰਾ ਇੱਥੇ ਕੋਈ ਵੀ ਟੋਏ ਦੇ ਵਿੱਚ ਗਿਰ ਕੇ ਹਾਦਸਾ ਨਾ ਹੋ ਜਾਵੇ। ਸਾਨੂੰ ਸਭ ਨੂੰ ਪਤਾ ਬਰਸਾਤਾਂ ਦੇ ਦਿਨ ਨੇ, ਇੱਥੇ ਵੀ ਜਿਹੜਾ ਪਾਣੀ ਜਮ੍ਹਾਂ ਹੋ ਜਾਂਦਾ, ਜਿਸ ਕਰਕੇ ਸੜਕ ਦੇ ਵਿੱਚ ਪਏ ਹੋਏ ਟੋਇਆਂ ਦਾ ਪਤਾ ਨਹੀਂ ਲੱਗਦਾ, ਜਿਸ ਕਾਰਨ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ। ਸਰ, ਜਿਹੜਾ ਹੈਗਾ ਟਰਾਲੀ ਮੰਗਾਈ ਗਈ ਹੈਗੀ ਹੈ, ਸਪੈਸ਼ਲੀ ਮਿੱਟੀ ਸਟਾਈ ਗਈ ਹੈ, ਕੀ ਕਾਰਨ ਰਿਹਾ ਉੱਥੇ ਮਿੱਟੀ ਕਿਉਂ ਸਟਾਣੀ ਪਈ?
ਉਹ ਬਰਸਾਤਾਂ ਦਾ ਟਾਈਮ ਚੱਲਦਾ ਜੀ, ਬਰਸਾਤਾਂ ਕਾਰਨ ਟੋਏ ਬਹੁਤ ਵੱਡੇ ਪੈ ਗਏ ਸੀਗੇ ਜੀ ਅਤੇ ਟੋਇਆਂ ਦੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੇ ਹੋਏ ਆਪਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਟਰਾਲੀਆਂ ਮਿੱਟੀ ਪਾ ਕੇ ਅਤੇ ਟੋਏ ਪੂਰੇ ਗਏ ਨੇ ਜੀ, ਜਿਨ੍ਹਾਂ ਨਾਲ ਲੋਕਾਂ ਦਾ ਜਾਨੀ ਅਤੇ ਮਾਨੀ ਨੁਕਸਾਨ ਨਾ ਹੋਵੇ। ਇਹ ਸਾਡਾ ਆਪਣਾ ਡਿਊਟੀ ਦਾ ਫਰਜ਼ ਸਮਝਦੇ ਹੋਏ ਇਹ ਕੰਮ ਕੀਤਾ ਜੀ। ਬਰਸਾਤ ਦਾ ਪੂਰਾ ਜ਼ੋਰ ਹੈ, ਇਹਦੇ ਕਰਕੇ ਖੱਡੇ ਪੈ ਜਾਂਦੇ, ਪਾਣੀ ਖੜ੍ਹ ਜਾਂਦਾ ਜੀ ਅਤੇ ਖੱਡਿਆਂ ਦਾ ਪਤਾ ਨਹੀਂ ਲੱਗਦਾ ਪਾਣੀ ਦੇ ਵਿੱਚ ਵੀ ਕਿੱਡਾ ਕੁ ਖੱਡਾ, ਕਿੱਡਾ ਕੁ ਨਹੀਂ, ਵੀ ਕਿਸੇ ਨੂੰ ਕੋਈ ਸੱਟ ਫੇਟ ਨਾ ਲੱਗ ਜੇ, ਇਸ ਕਰਕੇ ਮਿੱਟੀ ਪਾਈ ਗਈ ਹੈ ਜੀ।
ਅੱਛਾ, ਖੱਡਾਂ ਕਾਰਨ ਟ੍ਰੈਫਿਕ ਵੀ ਰੁਕਣ ਦੇ ਵਿੱਚ ਦਿੱਕਤ ਆ ਰਹੀ ਸੀ।
ਉਹ ਹਾਂ, ਹਾਂਜੀ ਹਾਂਜੀ, ਜਦੋਂ ਖੱਡੇ ਪੂਰੇ ਗਏ, ਟਰੈਕ ਟ੍ਰੈਫਿਕ ਸਮੂਥਲੀ ਚੱਲਣ ਲੱਗ ਪੈਂਦੀ ਹੈ ਜੀ।
ਉਹਦੇ ਨਾਲ ਹੁਣ ਹੱਲ ਹੋਏਗਾ ਥੋੜਾ ਬਹੁਤ?
ਨਹੀਂ ਤਾਂ ਟ੍ਰੈਫਿਕ ਬਹੁਤ ਸਲੋਅ ਚੱਲਦੀ ਸੀਗੀ, ਖੱਡੇ ਵੱਡੇ ਸੀਗੇ, ਜਾਮ ਲੱਗਣ ਦਾ ਕਾਰਨ ਹੀ ਮੇਨ ਖੱਡਿਆਂ ਕਰਕੇ ਸੀਗਾ ਜੀ। ਹੁਣ ਕ- ਟਰੈ ਖੱਡੇ ਪੂਰੇ ਗਏ ਨੇ ਤਾਂ ਟ੍ਰੈਫਿਕ ਬਿਲਕੁਲ ਨੋਰਮਲ ਚੱਲ ਰਹੀ ਹੈ ਜੀ।
ਰਾਏ ਸਿੰਘ ਜੀ, ਤੁਸੀਂ ਆਪ ਜਿਹੜੇ ਹੈਗੇ ਆ ਖੁਦ ਕਈਆਂ ਦੇ ਨਾਲ ਟੋਏ ਭਰਦੇ ਨਜ਼ਰ ਆ ਗਏ, ਕੀ ਲੋੜ ਪੈ ਗਈ ਸੀ?
ਸਰ, ਗੱਲ ਪਤਾ ਕੀ ਆ, ਇੱਥੇ ਨਾ ਬਰਸਾਤ ਦਾ ਕਰਕੇ ਨਾ ਟੋਏ ਬਹੁਤ ਜ਼ਿਆਦਾ ਟੋਏ ਹੋ ਹੋ ਗਏ ਸੀਗੇ ਜੀ, ਅਤੇ ਹੌਲੀ ਹੌਲੀ ਕਰਕੇ ਫਿਰ ਅਸੀਂ ਹੌਲੀ ਹੌਲੀ ਟਰਾਲੀ ਮੰਗਾਈ ਆ, ਰੇਤੇ ਰੂਤੇ ਟਰਾਲੀ ਮੰਗਾ ਕੇ ਇਹ ਰੋੜੇ ਆਪਾਂ ਪਾ ਕੇ ਵਿੱਚ ਮਤਲਬ ਆਪਣੇ ਟੋਏ ਭਰੇ ਆ ਜੀ, ਇਹ ਵੀ ਕਿਸੇ ਦੇ ਸੱਟ ਪੇਟ ਨਾ ਵੱਜੇ। ਇੱਥੇ ਜਦੋਂ ਜਾਂਦੇ ਆਉਂਦੇ ਸੀ ਨਾ ਜੀ, ਕਈ ਵਾਰੀ ਤਾਂ ਈ ਰਿਕਸ਼ੇ ਉਲਟ ਉਲਟ ਜਾਂਦੇ ਸੀਗੇ ਜੀ, ਸੱਟਾਂ ਸੁੱਟਾਂ ਵੱਜਣ ਦਾ ਡਰ ਸੀਗਾ ਜੀ। ਫਿਰ ਇਹ ਅਸੀਂ ਉਪਰਾਲਾ ਕੀਤਾ ਵੀ ਚਲੋ ਜੀ ਆਪਾਂ ਆਪ ਇਹਦੇ ਨਾ ਟੋਏ ਟੱਪੇ ਭਰ ਦਈਏ ਜੀ। ਫਿਰ ਅਸੀਂ ਟੋਏ ਟੱਪੇ ਭਰ ਕੇ ਹੁਣ ਐਨ ਵਧੀਆ ਟ੍ਰੈਫਿਕ ਲੰਘ ਰਹੀ ਆ ਜੀ, ਕੋਈ ਕਿਸੇ ਨੂੰ ਵੀ ਕੋਈ ਤਕਲੀਫ ਨਹੀਂ ਹੈਗੀ, ਐਨ ਵਧੀਆ ਟ੍ਰੈਫਿਕ ਪੂਰੀ ਲੰਘਦੀ। ਅੱਗੇ ਜਾਮ ਵੀ ਲੱਗ ਜਾਂਦਾ ਸੀਗਾ ਜੀ ਟੋਇਆਂ ਦਾ ਕਰਕੇ, ਜੋ ਟੋਏ ਸੀਗੇ ਟੋਏ ਦਾ ਕਰਕੇ ਹੌਲੀ ਟ੍ਰੈਫਿਕ ਤੁਰਦੀ ਸੀਗੀ ਅਤੇ ਉਹਦਾ ਕਰਕੇ ਫਿਰ ਜਾਮ ਲੱਗਦਾ ਸੀਗਾ ਜੀ। ਹੁਣ ਟੋਏ ਅਸੀਂ ਭਰਤੇ ਆ ਜੀ, ਹੁਣ ਐਨ ਪੂਰੀ ਵਧੀਆ ਸਾਫ਼ ਟ੍ਰੈਫਿਕ ਲੰਘ ਰਹੀ ਹੈ ਜੀ।
ਅੱਛਾ, ਕਹੀ ਚਲਾਉਂਦੇ ਦੇਖ ਕੇ ਲੋਕਾਂ ਦਾ ਕੀ ਰਿਐਕਸ਼ਨ ਸੀਗਾ ਕਿ ਪੁਲਿਸ ਆਪ ਕਹੀ ਚਲਾ ਕੇ ਟੋਏ ਭਰ ਰਹੀ?
ਸਰ, ਗੱਲ ਪਤਾ ਕੀ ਹੈ ਜੀ, ਦੇਖੋ ਇਹਦਾ ਕੰਮ ਆ, ਅਸੀਂ ਪਬਲਿਕ ਦੇ ਲਈ ਆ ਜੀ। ਜੇ ਪਬਲਿਕ ਹੀ ਤੰਗ ਹੋਊਗੀ ਤਾਂ ਅਸੀਂ ਆਪ ਤੰਗ ਹੋ ਗਏ ਹਾਂ, ਠੀਕ ਹੈ ਜੀ। ਜੇ ਪਬਲਿਕ ਦੇਖੋ ਹੁਣ ਕਿੰਨਾ ਦੇਖੋ ਆਪਣੇ ਕੋਲੇ ਜਾਂਦੇ ਸੀ, ਹਰੇਕ ਬੰਦਾ ਆਪਾਂ ਨੂੰ ਉਹ ਕਰ ਰਿਹਾ ਸੀਗਾ ਵੀ ਦੇਖੋ ਜੀ ਕੰਮ ਕਰ ਰਹੇ ਹਾਂ ਆਪਾਂ, ਦੇਖੋ ਸਾਰਿਆਂ ਦੇ ਲਈ ਆਪਾਂ ਉਹ ਕਰਿਆਗਾ ਵੀ ਕੋਈ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਆਵੇ, ਆਰਾਮ ਨਾਲ ਬੰਦਾ ਘਰੋਂ ਆਵੇ, ਆਰਾਮ ਨਾਲ ਟੌਰ ਨਾਲ ਆਪਦਾ ਜਾਵੇ ਜੀ ਆਪਾਂ ਨੂੰ, ਠੀਕ ਹੈ ਜੀ। ਆਪਾਂ ਤਾਂ ਕਰਕੇ ਹੋਇਆ ਜੀ।
ਇਹਨਾਂ ਟੋਇਆਂ ਕਰਕੇ ਸੱਟ ਪੇਟ ਦਾ ਵੀ ਡਰ ਸੀਗਾ ਲੋਕਾਂ ਨੂੰ, ਕਿਉਂਕਿ ਅ, ਗਿਰਦੇ ਸੀਗੇ, ਪਤਾ ਨਹੀਂ ਸੀ ਲੱਗਦਾ।
ਇਹ ਬਹੁਤ ਡਰ ਸੀਗਾ ਸਰ, ਜਿਵੇਂ ਹੁਣ ਪਾਣੀ ਖੜ੍ਹ ਗਿਆ ਟੋਇਆਂ ਦੇ ਵਿੱਚ, ਟੋਇਆਂ ਦਾ ਪਤਾ ਨਹੀਂ ਸੀ ਲੱਗਦਾ ਵੀ ਥੱਲੇ ਟੋਆ ਗਾ, ਅਗਲੇ ਨੇ ਤਾਂ ਆਪਦੀ ਉਸ ਹਿਸਾਬ ਨਾਲ ਰੇਂਜ ਹਿਸਾਬ ਨਾਲ ਆਉਣਾ ਸੀਗਾ, ਉਹ ਜਦੋਂ ਪਤਾ ਲੱਗਦਾ ਠਾਹ ਦੇ ਟੋਏ ਦੇ ਵਿੱਚ ਵੱਜਦੀ ਸੀ ਗੱਡੀ ਜਾਂ ਉਲਟ ਵੀ ਜਾਂਦੀ ਸੀਗੀ। ਕਈ ਈ ਰਿਕਸ਼ੇ ਉਲਟ ਜਾਂਦੇ ਸੀ, ਸੱਟਾਂ ਫੇਟਾਂ ਵੱਜਣ ਤੋਂ ਤਾਂ ਚਲੋ ਡਰ ਜਾਂਦਾ, ਫਿਰ ਵੀ ਈ ਰਿਕਸ਼ੇ ਕਈ ਵਾਰੀ ਉਲਟ ਜਾਂਦੇ। ਫਿਰ ਅਸੀਂ ਉਪਰਾਲਾ ਕੀਤਾ ਵੀ ਯਾਰ ਆਪਾਂ ਇਹ ਟੋਏ ਭਰੀਏ, ਆਪਣਾ ਚੌਂਕ ਆ, ਸਾਡੇ ਅਫਸਰਾਂ ਦਾ ਵੀ ਇਹ ਹਦਾਇਤ ਆ ਵੀ ਜੇ ਕਿਤੇ ਵੀ ਕੋਈ ਟੋਇਆ ਟੱਪਾ ਤੁਸੀਂ ਉਹਨੂੰ ਦੇਖੋ, ਠੀਕ ਨਹੀਂ। ਫਿਰ ਅਸੀਂ ਉਹ ਲਿਆ ਕੇ ਉਹ ਕਰਤਾ ਜੀ, ਰੇਤਾ ਪਾਇਆ ਜੀ।
Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ।